ਲੋ ਮਿੱਤਰੋ, ਸਵਾਗਤ ਆ ਤੁਹਾਡਾ ਆਪਣਾ ਅੱਜ ਦੇ ਵਲੌਗ 'ਚ। ਤੇ ਆਪਣੀ ਜਿਹੜੀ ਤੂੜੀ ਰਹਿੰਦੀ ਸੀ ਅੱਜ ਉਹ ਬਣਾਉਂਦੇ ਆ। ਬਸ ਆਹ ਦੋ ਕਿੱਲਿਆਂ ਚੋਂ ਵੀ ਇੱਕ ਕਿਆਰਾ ਚੱਕਿਆ ਗਿਆ ਤੇ ਦੋ ਚਾਰ ਗੇੜੇ ਪਰਲੇ ਘੇਰੇ ਚ ਰਹਿੰਦੇ ਹੋਣ ਤਾਂ ਕੀ ਕਹਿਣਾ। ਯਾਨੀ ਕਿ ਆਹ ਟਰਾਲੀ ਭਰ ਕੇ ਬਸ ਦੋ ਤਿੰਨ ਟਰਾਲੀਆਂ ਹੋਰ ਹੋਣਗੀਆਂ। ਬਈ ਮਸ਼ੀਨ ਮਗਰ ਆਪਾਂ ਪਵਾ ਲਈ ਆ ਟਰਾਲੀ, ਤੇ ਇੱਧਰ ਵੀ ਆਪਾਂ ਪਾ ਲਈ ਸੀਗੀ। ਹੁਣ ਲੈ ਕੇ ਚੱਲਦੇ ਆ ਟਰਾਲੀ। ਅੱਜ ਦੀ ਅੱਜ ਦੇ ਦਿਨ ਦੀ ਦੂਜੀ ਟਰਾਲੀ ਆ ਇਹ। ਉਹਦਾ ਮੈਨੂੰ ਪਤਾ ਨਹੀਂ ਤੇਰਵੀਂ ਆ ਕਿ ਚੌਦਵੀਂ ਆ, ਪਰ ਅੱਜ ਦੇ ਦਿਨ ਦੀ ਦੂਜੀ ਟਰਾਲੀ ਆ। ਆਹ ਲਾਂਗਾ ਪੈ ਗਿਆ। ਆਪਾਂ ਐਂ ਟਰਾਲੀ ਖੜਦੇ ਵੀ ਉਹ ਟਰੈਕਟਰ ਪਰੇ ਸੇ ਮੈਂ ਜਾ ਕਿਆ ਟਰਾਲੀ ਖੜੀ ਆ। ਐਂ ਤਾਰ ਪਾ ਦਈਦੀ ਆ ਬਰਾਂਡੇ ਵਿੱਚ ਦੀ ਤਾਂ ਇਸ ਕੰਡਾ ਤੇ ਚੈਨ ਦਾ। ਇੱਥੋਂ ਟਰਾਲੀ ਚੜਾਉਣ ਤੇ ਤਿੰਨ ਘੰਟਾ ਵੀ ਬਹੁਤ ਹੋ ਜਾਂਦਾ। ਬੰਨ ਬੜਾ ਵਰਗਾ ਕੰਮ ਹੀ ਆ। ਉਹ ਜੇ ਟਰਾਲੀ ਭਰੀ ਜਾਂਦੀ ਆ, ਉਸ ਤੋਂ ਬਾਅਦ ਚ ਟਰੈਕਟਰ ਮਗਰ ਟਰਾਲੀ ਚੜ੍ਹ ਕੇ ਕੀ ਕਹਿਣਾ ਜੇ ਦੋ ਚਾਰ ਕੰਡਾਂ ਮਰ ਗਈਆਂ ਤੇ। ਰਾਹ 'ਚ ਕਿਸੇ ਦੀ ਤੂੜੀ ਵਾਲੀ ਮਸ਼ੀਨ ਮਗਰ ਟਰਾਲੀ ਪਵਾਉਣੀ ਪੈ ਗਈ ਆਪਾਂ ਨੂੰ। ਐ ਹੋਰ ਆਪਾਂ ਆ ਗਏ ਖੇਤ ਤੇ ਟਰਾਲੀ ਹੈਗੀ ਆਉਣੀ। ਵਾਹਨ ਸਾਰੇ ਦਾ ਕੰਮ ਗਿਆ ਨਿਬੜਵਾ, ਵੱਟਾਂ ਤੇ ਗੇੜੇ ਲਾਈ ਜਾਂਦਾ। ਹੋ ਸਕਦਾ ਟਰਾਲੀ ਭਰ ਜੇ, ਪਰ ਊਣੀ ਤਾਂ ਰਹੂਗੀ, ਮਾੜੀ ਮੋਟੀ ਤਾਂ ਊਣੀ ਰਹੂਗੀ, ਕਿਉਂਕਿ ਵੱਟਾਂ ਵੀ ਥੋੜੀਆਂ ਹੀ ਰਹਿ ਗਈਆਂ, ਚਾਰ ਪੰਜ ਵੱਟਾਂ ਹੀ ਰਹਿ ਗਈਆਂ। ਤੇ ਟਰਾਲੀ ਹੈਗੀ ਆ ਸੋਲ੍ਹਵੀਂ, ਅੱਠਾਂ ਕਿੱਲਿਆਂ ਚੋਂ ਬਸ ਉਹ ਸੋਲ੍ਹਵੀਂ ਟਰਾਲੀ ਮੈਨੂੰ ਪੂਰੀ ਭਰਦੀ ਦੀਂਦੀ ਨੀ ਗੀ। ਬਸ ਦੋ ਕੁ ਟਰਾਲੀਆਂ ਹੀ ਨਿਕਲੀਆਂ ਕਿੱਲੇ ਦੀਆਂ, ਕਿਉਂਕਿ ਆਪਾਂ ਉੱਚੀ ਬਣਾਈ ਆ ਨਾ ਤੂੜੀ ਘਰੇ ਪਸ਼ੂਆਂ ਨੂੰ ਪਾਉਣੀ ਕਰਕੇ। ਇੰਨੀ ਟਰਾਲੀ ਊਣੀ ਰਹਿ ਗਈ ਬਈ। ਹੁਣ ਆਪਾਂ ਦੂਜੇ ਖੇਤ ਚੱਲਦੇ ਆ, ਅੰਦਰੋਂ ਦਸ ਟਰਾਲੀਆਂ ਭਰਨੀਆਂ। ਲੋ ਮਿੱਤਰੋ, ਖੇਤ ਆਪਾਂ ਦੂਜੇ ਆ ਗਏ ਆ ਤੇ ਮਸ਼ੀਨ ਕਰਤੀ ਚਾਲੂ। ਵਾਹ, ਪਹਿਲਾ ਗੇੜਾ ਹੀ ਆ ਮਸ਼ੀਨ ਦਾ। ਟਰਾਲੀਆਂ ਚਾਰ ਭਰਤੀਆਂ, ਪੰਜਵੀਂ ਮਸ਼ੀਨ ਦੇ ਮਗਰ ਪਾਈ ਆ ਹੁਣ। ਤੇ ਟਾਈਮ ਹੋ ਗਿਆ ਢਾਈ ਤਿੰਨ ਵਜੇ ਦਾ। ਤੇ ਮਿੱਤਰੋ, ਟਰਾਲੀਆਂ ਭਰ ਲਈਆਂ ਛੇ, ਹੁਣ ਸੱਤਵੀਂ ਪਾਉਣ ਲੱਗੇ ਆ। ਅੱਜ ਤਾਂ ਪਹਿਲੇ 'ਚ ਹੀ ਚੱਲਦਾ ਲਾਂਗਾ ਭਾਰਾ ਕਰਕੇ।
ਨੌਵੀਂ ਟਰਾਲੀ ਆਪਾਂ ਜਾਂਦੇ ਆ ਭਰੀ ਤੇ ਖੇਤ ਆਪਾਂ ਲਾਈ ਸੀਗੀ ਸਬਜ਼ੀ ਤੇ ਮੈਂ ਟਮਾਟਰ ਦਿਖਾਉਂਦਾ। ਸਬਜ਼ੀ ਨੂੰ ਪਾਣੀ ਪੂਣੀ ਨਹੀਂ ਲੱਗਾ, ਸਾਰੀ ਖਰਾਬ ਹੋ ਗਈ। ਤੇ ਦਸਵੀਂ ਟਰਾਲੀ ਵੀ ਵੀ ਆਪਾਂ ਲਈ ਆ ਭਰ ਤੇ ਗੇੜਾ ਇੱਕ ਰਹਿ ਗਿਆ ਸਾਢੇ ਚਾਰ ਕਿੱਲਿਆਂ ਚੋਂ। ਸਵਾ ਦੋ ਢਾਈ ਟਰਾਲੀਆਂ ਕਿੱਲੇ ਦੀਆਂ ਪਾਣੀ ਗਈਆਂ। ਵਾਲੀਆਂ ਟਰਾਲੀਆਂ ਦਾ ਕੰਮ ਗਿਆ ਨਿਬੜ। ਹੁਣ ਟਰੈਕਟਰ ਲੈ ਕੇ ਚੱਲਦੇ ਹਾਂ ਆਪਾਂ। ਇੱਕ ਟਰਾਲੀ ਕਿਸੇ ਘਰੇ ਲਾਉਣੀ ਆ, ਬਸ ਉਹ ਲਾ ਆਈਏ। ਆਪਣਾ ਗਿਆ ਕੰਮ ਤੂੜੀ ਦਾ ਨਿਬੜ ਤੇ ਸਾਰੀਆਂ ਟਰਾਲੀਆਂ ਲਾ ਦਿੱਤੀਆਂ ਇੱਥੇ। ਪੰਜ ਛੇ ਟਰਾਲੀਆਂ ਘਰੇ ਪਾਈਆਂ ਆਪਣਾ, ਚਾਰ ਪੰਜ ਹੀ ਹੋਣਗੀਆਂ, ਚਲੋ ਇੱਕ ਕਿਸੇ ਦੇ ਆ। ਤੇ ਇੱਥੇ ਹੋਣਗੀਆਂ ਵੀਹ, ਹਾਂ ਇੱਕੀ ਬਾਈ ਟਰਾਲੀਆਂ ਲਾ ਦਿੱਤੀਆਂ ਤੇ ਅੱਠ ਦਸ ਟਰਾਲੀਆਂ ਪਾਈਆਂ ਸੀ, ਜਾਣੀ ਕਿ ਤੀਹ ਤੋਂ ਉੱਤੇ ਹੀ ਆ ਟਰਾਲੀਆਂ, ਤੀਹ ਹੈਗੀਆਂ ਤੀਹ। ਅੱਜ ਤਾਂ ਪਸ਼ੂ ਵੀ ਸਾਰੇ ਖੁਸ਼ ਹੋਣੇ ਆ, ਸਾਲ ਦੀ ਤੂੜੀ ਜੋ ਜਮ੍ਹਾਂ ਕਰ ਲਈ ਆ। ਤਾਂ ਘਰੇ ਪਾਈਆਂ ਹੈਗੀਆਂ ਇੱਥੇ ਮੈਨੂੰ ਲੱਗਦਾ ਪੰਜ ਛੇ ਟਰਾਲੀਆਂ ਪੈ ਗਈਆਂ ਹੋਣਗੀਆਂ। ਤੇ ਅੱਜ ਦੇ ਵਲੋਗ 'ਚ ਇੰਨਾ ਹੀ। ਤੇ ਸੱਚ ਜਿਹੜੀ ਕਣਕ ਦਾ ਝਾੜ ਸੀਗਾ ਆਪਣਾ, ਜਿਹੜੀ ਇੱਕੀਆਂ ਕਿੱਲਿਆਂ ਦੀ ਵੱਢੀ ਸੀ, ਕਿੱਲੇ ਕੁ ਦੀ ਕਣਕ ਘਰੇ ਪਈ ਆ, ਡਰਮਾਂ ਡਰਮਾਂ 'ਚ ਭਰਨ ਵਾਸਤੇ ਅੰਕਲ ਕੇ ਘਰੇ ਪਈ ਆ। ਤੇ ਉਹ ਵੀਹ ਕੁ ਕਿੱਲਿਆਂ 'ਚੋਂ ਭਰੇ ਨੌ ਸੌ ਅਠੱਤਰ ਕੁ ਗੱਟੇ, ਜਾਣੀ ਕਿ ਸੱਠ ਇਕਾਹਠ ਮਣ ਦੀ ਐਵਰੇਜ ਹੈਗੀ ਆ। ਤੇ ਤਿੰਨ ਕਿੱਲਿਆਂ ਦੀ ਕਣਕ ਦੀ ਟਰਾਲੀ ਭਰੀ ਖੜੀ ਆ ਇੱਕ ਆਪਣੀ, ਹਜੇ ਉਹ ਵੇਚ ਕੇ ਆਉਣੀ ਆ। ਤੇ ਜਿਹੜੇ ਅੱਠ ਕਿੱਲੇ ਵੱਢੇ ਸੀਗੇ ਉਹਦੀ ਵੀ ਐਵਰੇਜ ਹੈਗੀ ਆ ਪਚਵੰਜਾ ਛਪੰਜਾ ਮਣ ਦੀ। ਸੋ ਅੱਜ ਦੇ ਵਲੋਗ 'ਚ ਇੰਨਾ ਹੀ, ਟਾਟਾ ਬਾਏ ਬਾਏ ਸਾਰਿਆਂ ਨੂੰ।